ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਿਊ ਬਲੌਗ ਦੇ ਵਿੱਚ। ਲੋ ਜੀ, ਉਹੀ ਕੰਮ ਹੋ ਗਿਆ। ਕੱਲ ਬੱਦਲ ਸੀ, ਕੱਲ ਵਧੀਆ ਪੱਚੀ ਤੀਹ ਵਿੱਘੇ ਵੱਢ ਹੋ ਗਏ ਤੇ ਰਾਤ ਮੌਸਮ ਹੋ ਗਿਆ ਸਾਫ਼ ਤੇ ਹੁਣ ਫੇਰ ਕੰਮ ਘਟ ਗਿਆ। ਮਤਲਬ ਟੈਂਕ ਭਰ ਕੇ ਮਸ਼ੀਨ ਖੜੀ ਆ ਤੇ ਸਵੇਰ ਦਾ ਸਾਨੂੰ ਆਹੀ ਦਸ ਵਿੱਘਿਆਂ ਦਾ ਪਲਾਟ ਜਿਹਾ ਮਿਲਿਆ ਆ, ਦਸ ਗਿਆਰਾਂ ਵਿੱਘੇ ਹੈਗੇ ਆ ਇਹ, ਤੇ ਬਸ ਇਹੀ ਵੱਢਣਾ ਆ। ਤੇ ਉਹ ਕਹਿੰਦੇ ਇੰਨਾ ਕੰਮ ਹੈ ਨਹੀਂ ਗਾ, ਤੇ ਇੱਕ ਟਰੈਲੀ ਨਾਲੇ ਸਾਰ ਲੱਗੇ ਆ। ਵਿਹਲੇ ਬੈਠੇ ਸੀਗੇ ਅਸੀਂ ਸਵੇਰ ਦੇ ਤੇ ਬੱਦਲ ਸਾਫ਼ ਹੋਣ ਕਾਰਨ ਹੁਣ ਫੇਰ ਕੰਮ ਠੰਡਾ ਪੈ ਗਿਆ। ਦੇਖੋ, ਉਹ ਟਰਾਲਾ ਖੜਾ ਆ, ਉੱਥੋਂ ਟਰਾਲੇ ਕੋਲੋਂ ਲੈ ਕੇ ਉਹ ਟਰਾਲਾ ਖੜਾ ਜਿਹੜਾ, ਟਰਾਲੇ ਤੋਂ ਆਹ ਵੱਢਿਆ, ਇੰਨਾ ਕੁ ਰਹਿ ਗਿਆ। ਤਿੰਨ ਚਾਰ ਤਿੰਨ ਵਾਰ ਮਸ਼ੀਨ ਰੁਕ ਗਈ, ਟਰਾਲੀ ਨਹੀਂ ਆਉਂਦੀ ਹੈਗੀ, ਟੈਂਕ ਭਰ ਜਾਂਦਾ ਹੈ। ਤੇ ਬਾਕੀ ਮੌਸਮ ਦੇਖ ਲਓ, ਸਾਫ਼ ਹੋਣ ਕਾਰਨ ਮਾੜਾ ਮੋਟਾ ਹੀ ਬਦਲੀ ਜੀ ਹੁਣ ਤਾਂ ਜ਼ਿਆਦਾ ਨਹੀਂ ਗੀ। ਹੁਣ ਮੌਸਮ ਸਾਫ਼ ਹੋਣ ਕਾਰਨ ਲੱਗੇ ਲੋਕ ਰੁਕ ਗਏ ਫਿਰ। ਨਹੀਂ ਕੱਲ੍ਹ ਦਾ ਸੋਹਣਾ ਕੰਮ ਚੱਲਦਾ ਰਿਹਾ ਆਪਣਾ, ਹੁਣ ਉਹਦੇ ਕਰਕੇ ਰੁਕਣ ਕਾਰਨ ਕੰਮ ਪੈ ਗਿਆ ਠੰਡਾ। ਠੰਡਾ ਪੈਣ ਕਾਰਨ ਬੜਾ ਹੀ ਔਖਾ ਹੋ ਗਿਆ ਬਈ ਹੁਣ। ਬਾਕੀ ਦੇਖਦੇ ਹਾਂ, ਹੁਣ ਲੱਗਦਾ ਨਹੀਂ, ਪੰਜ ਚਾਰ ਦਿਨ ਦਾ ਹੀ ਕੰਮ ਰਹਿ ਗਿਆ। ਬਾਕੀ ਪੁੰਨੀ ਜ਼ਿਆਦਾ ਮਸ਼ੀਨ ਦੀ ਡਿਮਾਂਡ ਹੈ ਇੱਧਰ, ਪੁੰਨੀ ਮਸ਼ੀਨ ਦੀ, ਪੁੰਨੀ ਦੇ ਪੁੰਨੀ ਮਸ਼ੀਨ ਉਹਦੀ ਜ਼ਿਆਦਾ ਡਿਮਾਂਡ ਆ। ਤੂੜੀ ਨਾਲੇ ਬਣਾਉਂਦੀ ਆ ਨਾ ਉਹ, ਨਾਲੇ ਵੱਢਦੀ ਆ। ਉਹਦਾ ਲੈਣ ਦਾ ਫਾਇਦਾ ਵੀ ਹੈਗਾ ਆ, ਚਲੋ ਲੱਗਣਾ ਉਹਦੇ ਨਾਲ ਇੱਕ ਸੀਜ਼ਨ ਆ, ਉਹਦੇ ਨਾਲ ਕਣਕ ਵਾਲਾ ਸੀਜ਼ਨ ਲੱਗਿਆ ਕਰਨਾ, ਸਾਲ 'ਚ ਇੱਕ ਵਾਰ ਚੱਲਿਆ ਕਰਨੀ ਆ ਉਹ। ਬਾਕੀ ਫਿਰ ਦੂਈ ਵੀ ਜਿਵੇਂ ਹੁਣ ਸੋਇਆਬੀਨ ਉਰੇ ਵੱਢਦੇ ਆ, ਉਰੇ ਪੁੰਨੀ ਲੈਣ ਦਾ ਫਾਇਦਾ ਨਹੀਂ, ਉਹ ਪਿੱਛੇ ਜੁਗਾੜ ਜਿਹੜਾ ਲੱਗਦਾ ਉਹੀ ਕਰਵਾ ਲਵੇ, ਉਹ ਚਲੋ ਸਹੀ ਆ। ਜੇ ਜੇ ਇਹਦਾ ਹੈਗਾ ਵੀ ਉਹਦੇ ਨਾਲ ਧਾਨ ਧੂਨ ਵੀ ਵੱਢੀ ਜਾਂਦੀ ਹੈ। ਜਿਹੜੀ ਤੂੜੀ ਵਾਲੀ ਮਸ਼ੀਨ ਆ ਉਹਦਾ ਔਖਾ ਹੋ ਜਾ ਕਰਨਾ ਉਰੇ। ਹੁਣ ਲਈ ਆ ਬੰਦੇ ਨੇ, ਸਾਲ 'ਚ ਇੱਕ ਵਾਰ ਚੱਲਦੀ ਆ। ਸੋਇਆਬੀਨ 'ਚ ਚਲਾ ਕੇ ਦੇਖੀ ਦੀ ਪਰ ਚੱਲੀ ਨਹੀਂ ਗੀ ਉਹ। ਬਾਕੀ ਸਾਡੇ ਫੋਰਮੈਨ ਆ ਗਏ, ਇਹਨਾਂ ਨਾਲ ਗੱਲ ਕਰਦੇ ਆ। ਆਓ ਜੀ, ਕਿਵੇਂ ਆ?
ਹਾਂ ਬਾਈ, ਵਧੀਆ ਵਧੀਆ।
ਉਹ ਪੁੰਨੀ ਲੈਣ 'ਚ ਫਾਇਦਾ ਆ?
ਹੈਂ?
ਪੁੰਨੀ ਲੈਣ 'ਚ ਫਾਇਦਾ ਕਿ ਆਹੀ ਮਸ਼ੀਨ 'ਚ ਲੈਣ 'ਚ ਫਾਇਦਾ? ਇਹ ਜਾਂ ਇਹਦੇ ਪਿੱਛੇ ਹੀ ਕਰਾ ਲਵੇ ਕੰਮ।
ਇਹ 'ਚ ਫਾਇਦਾ ਹੈ।
ਹੂੰ।
ਉਹ ਆ ਠੀਕ ਹੈ, ਇਹਦੇ ਚ ਫਾਇਦਾ।
ਹੂੰ ਪੁੰਨੀ 'ਚ ਫਾਇਦਾ ਨਹੀਂ ਹੈ ਨਾ, ਉਹ ਆਹੀ ਸਾਲ 'ਚ ਇੱਕ ਵਾਰ ਚੱਲਿਆ ਕਰਨੀ ਆ, ਮੁੜ ਕੇ ਫਿਰ ਖੜ ਜਾ ਕਰਨੀ ਆ।
ਹੂੰ ਹੂੰ ਇਹ 'ਚ ਫਾਇਦਾ ਤੇ ਜਿੰਨੇ ਸੀਜ਼ਨ ਲੱਗਣੇ ਲਾਊਗੀ ਤਾਂ ਸਹੀ ਹੈ।
ਮੈਂ ਕਹਿੰਦਾ ਉਹ ਖੜ ਜਾ ਕਰਨੀ ਆ।
ਹੂੰ ਉਹ ਸਾਲ ਬਾਅਦ ਚੱਲਣਾ।
ਹੂੰ।
ਉਹ ਸਾਲ ਬਾਅਦ ਚੱਲਣਾ ਉਹਨੇ। ਹਾਂ।
ਕਣਕ ਕਣਕ
ਹਾਂ, ਨਹੀਂ ਖੜੀ ਹੈ ਫੇ।
ਨਹੀਂ ਪੰਗਾ ਯਾਰ।
ਸਾਲੀ ਲੰਘ ਵੀ ਗਈ ਉੱਥੇ ਚੱਲਦੀ
ਉਹ ਉੱਥੇ ਚੱਲਦੀ ਸੀਗੀ ਪੁੰਨੀ, ਲੰਘ ਗਈ ਯਾਰ ਉਹ, ਮੈਂ ਤਾਂ ਆਪ ਦਿਖਾਣੀ ਸੀਗੀ, ਲੰਘ ਗਈ ਉਹ, ਪਤਾ ਨਹੀਂ ਇੱਧਰ ਨੂੰ ਕਿਤੇ ਗਈ ਆ, ਅੱਗੇ ਵੱਢਦੀ ਹੋਣੀ ਆ, ਉਹ ਸਾਹਮਣੇ ਮੈਨੂੰ ਲੱਗਦਾ ਵੱਢਦੀ ਆ।
ਮਿਲੀ ਜੀ ਉਹ। ਨਾ ਨਾ, ਇੱਧਰ ਚਲੀ ਗਈ ਉਹਦਾ।
ਹੈਂ?
ਉਹਦਾ ਇੱਧਰ ਜਾ, ਉਹਦਾ ਕਰਤਾਰ ਚੱਲਦੀ ਹੋਣੀ ਜਿਹੜੀ।
ਆਹ ਕਰਤਾਰ ਤਾਂ ਉਹ ਸਾਹਮਣੇ ਚੱਲਦੀ ਆ, ਟਰਾਲੀਆਂ ਖੜੀਆਂ ਆ ਪਰਲੇ ਸਾਈਡ।
ਇਹ ਲੱਗਣ ਦਾ ਚਾਰ ਕੁ ਦਿਨ ਆ ਕੰਮ, ਚਾਰ ਕੁ ਦਿਨ ਦੀ ਰਹਿ ਗਏ ਆ ਕੰਮ।
ਭੈਣ ਚ ਦਸ ਮਿੰਟ ਨੂੰ ਹੈਂ। ਹੂੰ ਹੂੰ
ਕੱਲ੍ਹ ਜਦ ਕੱਲ੍ਹ ਬੱਦਲ ਸੀ, ਕੱਲ੍ਹ ਜਿਹੜੇ ਹਿਸਾਬ ਨਾਲ ਮਸ਼ੀਨ ਚੱਲੀ ਆ ਬਾਈ, ਸਵੇਰ ਤੋਂ ਚੱਲ ਪਈਆਂ ਸੀਗੀਆਂ।
ਕੱਲ ਮੰਗਰ ਹੋਇਆ ਤਾਂ ਫੇਲ ਹੋ।
ਦੋ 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 ਜਾਂ ਤਿੰਨ ਦਿਨ ਮਸੀਂ ਹੋਰ ਲੱਗਣੇ ਤੇ ਇੱਥੇ।
ਹੂੰ
ਅੱਜ ਅੱਜ ਮੌਸਮ ਨਾ ਸਾਫ਼ ਹੁੰਦਾ ਨਾ, ਅੱਜ ਆਪਣੇ ਕੋਲ ਪੂਰਾ ਠੋਕ ਕੇ ਕੰਮ ਸੀ। ਉਹ ਬੱਦਲ ਕਰਕੇ ਹੁਣ ਰੁਕ ਗਏ, ਬੱਦਲ ਕਰਕੇ ਅਗਲਾ ਮਨਾ ਕਰ ਗਿਆ, ਕਹਿੰਦਾ ਹੁਣ ਮੌਸਮ ਸਾਫ਼ ਹੋ ਗਿਆ ਆ, ਪੂਰਾ ਪੱਕਣੇ ਦੋ।
ਨੇਰੀ ਰਾਤ। ਹੂੰ ਉਹ ਹਰੀ ਕਹਿਣ ਲੱਗ ਗਏ ਹੁਣ ਜੇ ਮੀਂਹ ਬੱਦਲ ਹੁੰਦਾ ਫਿਰ ਸੁੱਕ ਜਾਣੀ ਦੀ।
ਹੈਂ ਹਾਂ, ਫਿਰ ਬੱਦਲ ਹੁੰਦਾ ਵੀ ਸੁੱਕ ਜਾਣੀ ਸੀ, ਫਿਰ ਉਹਨਾਂ ਨੇ ਸਾਰੀ ਵਢਾ ਦੇਣੀ ਸੀਗੀ।
ਹੈਂ। ਹੂੰ ਉਹ ਕਹਿੰਦਾ ਦੋ ਚਾਰ ਦਿਨ ਲੱਗੇਗਾ, ਮੈਂ ਲਵਾ ਲਾ ਹੋਰ ਦੋ ਚਾਰ ਦਿਨ।
ਹੂੰ ਕੱਲ੍ਹ ਤੇਰੇ ਸਾਹਮਣੇ ਹਰੀਆਂ ਵੱਢੀਆਂ ਆਪਾਂ, ਹੈਗਾ ਜੀ ਕੋਈ ਸੁੱਕਾ ਦਾਣਾ?
ਹੂੰ
ਇਹਨਾਂ ਨੇ ਆਪਣੀ ਵੱਢ ਲਈ ਹਰੀ ਹਰੀ ਜੀ।
ਕੱਲ ਮੈਂ ਕਿਹਾ ਕੱਲ ਮੈਂ ਕਿਹਾ ਪੰਜ ਸੱਤ ਦਿਨ ਚੱਲ ਪੈਣਾ ਮਸ਼ੀਨਾਂ।
ਪੰਜ ਕੁ ਦਿਨ ਦੇ ਵਿੱਚ ਖੇਲ ਖਤਮ ਆ। ਪਲਾਟ ਵਧੀਆ ਉਰੇ, ਹੋਰ ਗੱਲਾਂ ਦੀ ਗੱਲ ਆ, ਪਲਾਟ ਬਹੁਤ ਵਧੀਆ।
ਹੂੰ ਹਾਂ, ਪਲਾਟ ਸਾਲੇ ਲੋਟ ਆ, ਪੱਥਰ ਏਰੀਆ ਨਹੀਂ ਬਹੁਤਾ।
ਇਹ 'ਚ ਇੱਕ ਪੱਥਰ ਵੀ ਹੈ ਨਹੀਂ ਗਾ, ਏਰੀਆ ਬਿਲਕੁਲ ਪੱਧਰਾ ਜਿਹਾ ਹੀ ਆ, ਥੋੜ੍ਹਾ ਬਹੁਤਾ ਉੱਚਾ ਨੀਵਾਂ ਆ ਤੇ ਉੱਧਰ ਜ਼ਿਆਦਾ ਵੱਲ ਨੀਵਾਂ ਆ।
ਹੂੰ ਇੰਨਾ ਨਹੀਂ ਆ ਉਧਰ ਨੂੰ ਭੈਣ ਚੋ ਏਰੀਆ ਬਹੁਤ ਮੰਦਾ ਹੁੰਦਾ।
ਚਲੋ ਬਾਕੀ ਤੂੜੀ ਵਾਲੀਆਂ ਵੀ ਚੱਲਦੀਆਂ ਉਰੇ। ਹੂੰ ਦੇਖੋ ਸਾਹਮਣੇ ਤੂੜੀ ਮਿੱਟੀ ਉੱਡਦੀ ਚੱਲਦੀ ਆ ਤੂੜੀ ਵਾਲੀ।
ਹੂੰ ਤਾਂ ਹੀ ਚੱਲਦੀ ਥੋੜੀ ਵਾਲੀ।
ਚਲੋ ਮੀਟਰ ਵੀ ਆਪਣਾ ਠੀਕ ਆ, ਰੇਡੀਏਟਰ ਸਾਫ਼ ਕਰਨ ਨਾਲ ਇੱਥੇ ਹੀ ਖੜ ਜਾਂਦਾ ਹੁਣ ਅੱਸੀ ਤੇ। ਹੈਂ ਬਈ ਕਣਕ ਦੇ ਸੀਜ਼ਨ ਰੇਡੀਏਟਰ ਸਾਫ਼ ਜ਼ਰੂਰ ਕਰਿਆ ਕਰੋ ਮੇਰਾ ਵੀਰ, ਗਰਮੀ ਬਹੁਤ ਹੁੰਦੀ ਆ। ਰੇਡੀਏਟਰ ਧੋ ਧੂ ਲਿਆ ਕਰੋ, ਕਈ ਤਾਂ ਵਿਚਾਰੇ ਹਵਾ ਮਾਰ ਦਿੰਦੇ ਆ, ਉਹ ਗੱਲਬਾਤ ਬਣਦੀ ਨਹੀਂ। ਮੈਨੂੰ ਤਾਂ ਪਲਾ ਜਾ ਪਾਣੀ, ਮੈਂ ਕਿਹੜਾ ਜੇਠ ਲੱਗਦਾ ਯਾਰ।
ਆ ਪੀ ਲਈ ਅੱਛਾ ਮੈਂ ਪਾ ਲੈਣਾ।
ਆ ਦੇਖ ਲਓ ਯਾਰ, ਜੇ ਜਿਵੇਂ ਜੇਠ ਲੱਗਦਾ ਹੁੰਦਾ ਇੱਦਾਂ ਕਰਦਾ ਆ, ਮੈਨੂੰ ਪਾਣੀ ਨਹੀਂ ਪਿਲਾ ਸਕਦਾ ਹੈਗਾ। ਦੇਖ ਲਓ ਆਪ ਚੱਕ ਕੇ ਪਾਉਣੀ ਸੀ ਜੀ, ਭੱਜ ਲਿਆ ਵੀ ਮੇਰੇ ਤੇ ਮੇਰੇ ਤੇ ਗਰਦਾ ਨਾ ਪੈ ਜਾਵੇ ਭੋਰਾ ਵੀ।
ਉਹ ਮੈਨੂੰ ਐ ਤਾਂ ਪੀ ਲੈ। ਉਹ ਮਾਂ ਉਹ ਨਾਲ ਰੋਟੀ ਖਾਣ ਆਈ ਆ, ਕਹਿੰਦਾ ਰੋਟੀ ਲੈ ਕੇ ਆਉਣ ਲੱਗਿਆ ਰੱਬ ਨੂੰ ਕਹਿੰਦਾ।
ਰੋਟੀ ਖਾਣ ਚੱਲ ਗਿਆ ਲੈਣ।
ਉਹ ਕਹਿੰਦਾ ਆਇਆ ਯਾਰ ਰੋਟੀ ਲੈ ਕੇ ਆਵਾਂ ਤਾਂ ਹਲੇ ਦਾ ਮੈਂ
ਅੱਛਾ ਅੱਛਾ, ਚਲੋ ਦੇਖਦੇ ਹਾਂ ਹੁਣ ਟਰੈਲੀ ਆਊਗੀ। ਉਹ ਆ ਗਈ ਟਰਾਲੀ ਵਾਲਾ ਵੀ, ਸ਼ੁਕਰ ਆ ਗਿਆ, ਵੱਢ ਹੋ ਜੂਗੀ।
ਉਹ ਫਿਰ ਦਾਦੀ ਦੇ ਭਰੇ।
ਆ ਵੀ ਫੋਰਮੈਨ ਨਾ, ਕੀ ਹਾਲ ਆ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਕਿਵੇਂ ਅੱਜ ਵਿਹਲੇ ਬੈਠੇ?
ਯਾਰ ਅੱਜ ਕੰਮ ਨਹੀਂ ਹੈਗਾ ਸਾਡੇ ਕੋਲ।
ਹਾਂ।
ਅੱਜ ਸਾਡਾ ਉਹ ਗਮਲਾ ਜਿਹੜਾ
ਕਮਲਾ,
ਅਗਲਾ
ਗਮਲਾ ਗਮਲਾ
ਹਾਂ ਕਮਲਾ,
ਅਗਲਾ ਹੈਗਾ।
ਹਾਂ ਕਮਲਾ, ਤੇ ਉਹ ਸੀ ਯਾਰ ਬਈ, ਇਹ ਤੇ ਅਸੀਂ ਨਵਾਂ ਲਿਆਏ ਆ।
ਹਾਂ ਉਹ ਹਿੱਲ ਗਿਆ ਸੀ ਉਹ। ਹੈਂ।
ਉਹ ਹਾਂ ਲੈ ਸਾਡਾ ਫੋਰਮੈਨ ਗਿਆ ਸੀ, ਲੈ ਕੇ ਆਇਆ, ਪਾਇਆ ਪਾ ਪੂ ਕੇ।
ਹਾਂ
ਹੁਣ ਅਸੀਂ ਸਾਡਾ ਸਲਫ ਨਹੀਂ ਚੱਕਦਾ ਸੀ, ਹੁਣ ਸਲਫ ਦਿੱਤਾ ਖੋਲ੍ਹ ਕੇ ਤੇ ਸਲਫ ਬਣਾਉਣ ਗਏ ਨੇ ਤੇ ਆ ਜਾਂਦੇ ਨੇ ਵੀਰ ਜੀ, ਫਿਰ ਕੱਸ ਕੇ ਤੇ ਲੈ ਕੇ ਜਾਂਦੇ ਆ ਫਿਰ ਵੱਢਣ।
ਹੂੰ ਅੱਛਾ ਅੱਛਾ,
ਹੋਰ ਕੀ ਹੈਗਾ, ਇੱਕ ਵੀਘਾ ਵੱਢ ਆਉਂਦੇ ਆ, ਹੋਰ ਕੀ ਮਾਲਕਾਂ ਦਾ ਹੀ ਹੈ ਹੋਰ।
ਹੈਗਾ ਕੋਈ ਕੰਮ ਕੁਮ? ਅੱਛਾ, ਉਹ ਮਾਲਕਾਂ ਵਾਲਾ ਹੀ ਹੈ, ਬਾਕੀ ਦਾ ਹਰਿਆ ਗਿਆ ਕੰਮ ਅਜੇ
ਅੱਜ ਅਜੇ ਕਿਹੜਾ ਪਲਾਟ ਖੜੇ ਨੇ।
ਨਹੀਂ। ਕੱਲ੍ਹ ਦੇ ਲੈ, ਕੱਲ੍ਹ ਕੱਲ੍ਹ ਪੂਰਾ ਜ਼ੋਰ ਸੀ, ਕੱਲ੍ਹ ਬੱਦਲ ਸੀ ਸਿਰ ਦੇ ਉੱਤੇ, ਹਰੀਆਂ ਵੀ ਪੱਕ ਗਈਆਂ ਸੀਗੀਆਂ।
ਹਾਂ, ਕੱਲ ਪੂਰਾ ਹੂੰ ਹਾਂ ਹਾਂ ਹਰੀਆਂ ਪੱਕ ਗਿਆ, ਸਹੀ ਗੱਲ।
ਹੈਂ ਅੱਜ ਮੌਸਮ ਹੋ ਗਿਆ ਸਾਫ਼।
ਤੇ ਜੇ ਅੱਜ ਥੋੜੇ ਜਿਹੇ ਹੁਣੇ ਹੁਣੇ ਮੌਸਮ ਹੋ ਜਾਣੀ ਤੇ ਹੁਣੇ ਪੱਕ ਜਾਣੀ ਆ।
ਕਹਿੰਦਾ ਹੁਣੇ ਪੱਕ ਜਾਣੀਆਂ, ਗਿੱਲੀਆਂ ਵੀ ਪੱਕ ਜਾਣੀਆਂ।
ਹੁਣੇ ਪੱਕ ਜਾਣੀ ਆ, ਹੋਰ ਕੀ ਆ। ਗਿੱਲੀਆਂ ਬਗੇੜ ਬਾਈ, ਵੱਢ ਦੋ, ਵੱਢ ਦੋ, ਵੱਢ
ਫੇਰ ਨਹੀਂ ਕੋਈ ਦੇਖਦਾ, ਮੱਖੀ ਨਾ ਦੇਖੇ ਨਾ ਸਫਾਈ ਦੇਖੇ, ਜੋ ਆਂਦਾ ਆਣ ਦੋ।
ਨਾ ਪਿੱਛੇ ਦਾਣੇ ਨਹੀਂ ਵੇਖਣੇ ਉਹਨਾਂ ਨੇ, ਫੂਕ ਮਾਰਨੀ। ਹੁਣ ਤੇ ਜੇ ਖਾਲੀ ਚਲਾਵਾਂਗੇ, ਫੂਕ ਫੂਕ ਮਾਰ ਮਾਰ ਕੇ, ਦਾਣਾ ਤਾਂ ਨਹੀਂ ਗੇਰ ਰਹੀ।
ਹਾਂ ਹਾਂ, ਜੇ ਇੱਕ ਅੱਧਾ ਦਾਣਾ ਵੀ ਦੇਖ ਗਿਆ ਉਹਨੂੰ ਕਹੀ ਦਾਣੇ ਬਹੁਤ ਗਿਰਨ ਲੱਗੇ।
ਦਾਣਾ ਦਾਣਾ ਆ ਰਿਹਾ ਉਹ ਦਾਣਾ ਤੇਰੇ ਮੂੰਹ 'ਚ ਡਿੱਗਦਾ ਖਾਂਦੀ ਆ ਰੋਟੀ ਦੇ ਹੈਂ।
ਹਾਂ
ਚਲੋ ਵਧੀਆ, ਜਿਵੇਂ ਇਹਨਾਂ ਦੀ ਮਰਜ਼ੀ ਆ ਬਈ, ਆਪਾਂ ਬੈਠੇ ਹੁਣ ਵੱਢ ਕੇ ਚੱਲਾਂਗੇ, ਹੋਰ ਕੀ ਆ ਬਈ।
ਹਾਂ, ਜਦ ਬਣਾਉਣਾ ਜਾਵਾਂਗੇ ਤਾਂ ਵੱਢ ਕੇ ਹੀ ਹੁਣ।
ਹਾਂ, ਵੱਢ ਕੇ ਜਾਣਾ।
ਇਹ ਆ ਵੀ ਚੱਲ ਜੇ ਮਾੜਾ ਬੱਦਲ ਹੋ ਜਵੇ, ਇਹ ਜਿਹੜਾ ਮੋਟਾ ਮੋਟਾ ਕੰਮ ਦੇ ਖਿੱਚਿਆ ਜਾਣਾ ਸਾਰਾ ਇਹ।
ਹਾਂ ਹਾਂ, ਫੇਰ ਤੇ ਇਹਨਾਂ ਦੀ ਮੈਂ ਇਹ ਸੁਣਨ ਲੱਗਾ ਨਵੀਂ ਤਾਜੀ, ਇਹਨਾਂ ਨੇ ਫਿਰ ਤੇ ਮਿੰਨਤਾਂ ਕਰ ਕਰਕੇ ਉਡਾਉਣੀਆਂ ਨੇ, ਭਾਜੀ ਵੱਢ ਦੋ, ਵੱਢ ਦੋ, ਵੱਢ ਦੋ, ਸਾਡੀ ਜਲਦੀ ਵੱਢੋ।
ਸਾਡੀ ਵੱਢੋ ਹੈ।
ਹਾਂ, ਸਾਡੀ ਵੱਢੋ ਫਿਰ।
ਚੱਲ ਹੋਰ ਠੀਕ ਠਾਕ ਆ? ਕਿਹੜਾ ਏਰੀਆ ਵੀਰੇ?
ਐਨ ਸਾਡਾ ਬਈ ਕੈਥਲ ਏਰੀਆ, ਗੁੱਲਾ ਚੀਕਾ, ਪਿੰਡ ਪਹਾੜਪੁਰ।
ਗੁੱਲਾ ਚੀਕਾ, ਗੁੱਲਾ ਚੀਕਾ ਪਿੰਡ
ਗੁੱਲਾ ਚੀਕਾ, ਹਾਂ, ਪਿੰਡ ਪਹਾੜਪੁਰ, ਪਹਾੜਪੁਰ, ਹਾਂ, ਖਰਕਾ ਸਮਾਧਾ ਦੇ ਕੋਲ।
ਪਹਾੜਪੁਰ, ਪਹਾੜਪੁਰ। ਅੱਛਾ, ਇਹਦੇ ਨਾਲ ਕਿਵੇਂ ਆੜੀ ਪੈ ਗਈ ਫਿਰ?
ਹਾਂ, ਆ ਆਪਣਾ ਰਿਸ਼ਤੇਦਾਰ ਹੀ ਹੈ ਯਾਰ ਬਾਈ।
ਅੱਛਾ, ਰਿਸ਼ਤੇਦਾਰ ਆ।
ਹੂੰ,
ਚੱਲ ਉਹ ਵਧੀਆ ਚੱਲੀ ਜਾਂਦੀ ਆ ਫਿਰ।
ਐਨ ਵਧੀਆ ਵਧੀਆ, ਦਿਲ ਲੈ ਲੈਣ ਨਜ਼ਾਰੇ। ਸ਼ਾਮਾਂ ਨੂੰ ਦੋ ਕੁਆਟਰ ਮਾਰਦੇ ਆ, ਆ ਆਨੰਦ ਹੋ ਕੇ ਸੋ ਜਾਂਦੇ ਆ, ਚੰਗੀ ਰੋਟੀ ਖਾ ਲੈਂਦੇ ਆ।
ਹੂੰ, ਸੈੱਟ ਹੋ ਕੇ ਪਏ ਰਹਿੰਦੇ।
ਦੂਜੇ ਤੀਜੇ ਦਿਨ ਤਾਂ ਮੁਰਗਾ ਬਣ ਜਾਂਦਾ ਸਾਡਾ, ਹੋਰ ਕੀ ਆ।
ਵਧੀਆ, ਮਾਲਕ ਸਹੀ ਹੋਣਾ ਚਾਹੀਦਾ ਯਾਰ, ਫਿਰ ਕੋਈ ਟੈਨਸ਼ਨ ਨਹੀਂ ਹੈ।
ਹਾਂ, ਨਾ ਨਾ, ਸਾਡਾ ਬੰਦਾ ਬਹੁਤ ਦਲੇਰ ਬਾਈ,
ਲੱਸੀ ਦਹੀਂ ਚਾਹ ਦਾ ਹੀ ਹੁੰਦਾ, ਬਾਕੀ ਰਹਿਣ ਰੂਹਣ ਦਾ ਹੁੰਦਾ ਮਾੜਾ ਜਿਹਾ।
ਰਹਿਣ ਦਾ ਬਹੁਤ ਫਸਟ ਕਲਾਸ, ਪੱਖਾ ਲੱਗਦਾ, ਬਿਸਤਰੇ 'ਚ ਵਧੀਆ ਨੇ।
ਠੀਕ ਨੇ। ਹੂੰ,
ਆਹ ਤਾਂ ਉਹ ਪੰਜਾਬੀਆਂ ਨਾਲ ਤਾਂ ਚੰਗੇ ਆ ਯਾਰ ਬਾਈ ਆਪਾਂ।
ਇਹ ਤਾਂ ਗੱਲ ਹੈਗੀ ਆ, ਕਈ ਪੰਜਾਬੀਆਂ ਨਾਲੋਂ ਚੰਗੇ ਆ।
ਹਾਂ, ਭੈਣ ਚੋ ਪੰਜਾਬੀਆਂ ਦਾ ਤਾਂ ਉਹਦੇ ਵੀ ਲਿਆਂਗੂ ਲੱਦੇ ਤੇ ਉੱਧਰ ਲੱਦੇ, ਉੱਧਰ ਲੱਦੇ, ਉੱਧਰ, ਏਦਾਂ ਹੁੰਦਾ ਕੰਮ।
ਆਰਾਮ मिल गया थोड़ा सा एक प्लाट, एक प्लाट ही है हैं क्या और भी है?
एक ही है।
एक ही है। ये तो फिर वो डीजल फूकने वाली बात हो गई ना।
क्या करे,
वो वहाँ से इतनी दूर आए तो ये डीजल ही पूरा करेगा
कर देगा।
हैं?
डीजल तो पूरा हो जाएगा।
तो अपना तो कुछ नहीं है। ਆ ਦੇਖ ਲਓ, ਉੱਥੇ ਵੱਢ ਕੇ ਆਏ ਤੇ ਬਾਕੀ ਉਰੇ ਆ ਕੇ ਉੱਥੋਂ ਫੇਰ ਪਿੰਡ ਤੋਂ ਆਏ ਇੱਧਰ ਨੂੰ। कितने किलोमीटर होगा यहाँ से ये?
एक किलोमीटर,
एक किलोमीटर नहीं है, एक किलोमीटर तो रोड से इधर को लग रहा है, ये दो किलोमीटर होगा।
डेढ़ डेढ़ डेढ़
तो वो आगे टोटल तीन किलोमीटर होगा।
डेढ़।
हम्म, डेढ़। ये खेत से लेके अपना घर डेढ़ है। चलो देखते हैं, मैं भी मैप पे लगा के लेके जाऊंगा, फिर देखना कितना किलोमीटर बनता है ये।
मैप पे लगाना।
ਬਾਕੀ ਆ ਪਲਾਟ ਆਇਆ, ਚਲੋ ਫੇਰ ਆਇਆ ਕੰਮ ਇੱਕ ਸਾਹਮਣੇ ਚੱਲਦੀ ਆ। ਬਾਕੀ ਦੇਖਦੇ ਆ ਹੋਰ ਕਿਤੇ ਮਿਲਦਾ ਜਾਂ ਨਹੀਂ ਮਿਲਦਾ ਹੈਗਾ। ਲਓ ਜੀ, ਕਰੋ ਚੈੱਕ, ਦਾਣਾ ਦੇਖੋ ਸਾਫ ਕਿੰਨਾ ਹੈਗੀ ਆ ਮੱਖੀ ਇਹਦੇ ਵਿੱਚ।
भरे जाए इनमें ठीक है, नहीं तो फेरे ले जाए पलटो।
ਹਰੀ ਹਰੀ ਹੋ ਜਿਹੜੀ ਹਰੀ।
दस के लाख।
ਉਹ ਅੱਧਾ ਕਿੱਲਾ ਨਿਕਲ ਗਿਆ, ਅੱਧਾ ਵੜ ਲਿਆ ਸੁੱਕਾ ਸੁੱਕਾ ਜਿਹਾ। ਚਲੋ ਬਾਹਾਂ ਦੇਖਦੇ ਹਾਂ ਹੁਣ ਕਿੰਨਾ ਕੁ ਵੱਢਦੇ ਆ। ਲਓ ਜੀ ਲਸਣ ਦੇਖ ਲਓ, ਹੈਗਾ ਲਸਣ ਵਧੀਆ ਚਿੱਟਾ ਪਿਆ, ਸਾਫ਼ ਪਿਆ ਨਾਲ ਲਸਣ। ਬਾਕੀ ਉਹਦਾ ਅੱਧਾ ਵੱਢ ਹੋ ਗਿਆ, ਅੱਧਾ ਰਹਿ ਗਿਆ ਜੀ, ਟਰਾਲੀ ਉਹ ਭਰੀ ਆ। ਤੇ ਲਸਣ ਇਹਦੇ ਵਿੱਚ ਬਹੁਤ ਰਹਿੰਦਾ ਆ, ਲਸਣ ਵਾਲਾ ਖੇਤ ਆ, ਇਹਦੇ ਵਿੱਚ ਲਸਣ ਬਹੁਤ ਰਹਿੰਦਾ ਹਾਲੇ, ਪੂਰਾ ਵੱਢ ਨਹੀਂ ਹੋਇਆ ਹੈਗਾ। ਟਰਾਲਾ ਮਗਰੇ ਪਾਉਣਾ। ਲਓ ਜੀ ਮਿਲ ਗਿਆ ਥੋੜ੍ਹਾ ਜਿਹਾ ਹੋਰ ਏਰੀਆ, ਪਹਿਲਾਂ ਕਿਸੇ ਨੇ ਵੱਢਿਆ ਹੋਇਆ। ਚਲੋ ਆਹ ਤੇ ਹਾਂ ਹੁਣ ਆਪਾਂ ਨੂੰ ਇੰਨਾ ਕੁ ਮਿਲ ਗਿਆ ਖੱਤੀ ਆ ਸਾਹਮਣੇ ਆਣ ਲਈ ਦੇਖਦੀ ਆ, ਕੱਟ ਲਾਇਆ ਹੋਇਆ ਵੱਡਾ ਜਿਹਾ। ਚਲੋ ਹੈਗਾ ਤਿੰਨ ਕੁ ਵਿੱਘਿਆਂ ਦਾ, ਇਹ ਢਾਈ ਤਿੰਨ ਵਿੱਘੇ ਹੈਗੇ ਆ ਇਹ। ਬਸ ਇੰਨਾ ਕੁ ਮਿਲਦਾ ਹੁਣ ਥੋੜ੍ਹਾ ਥੋੜ੍ਹਾ ਵੱਢਣ ਨੂੰ, ਜ਼ਿਆਦਾ ਹੈ ਨਹੀਂ ਕੰਮ, ਕੰਮ ਥੋੜ੍ਹਾ ਹੀ ਰਹਿ ਗਿਆ। ਚਲੋ ਲੱਗਿਆ ਕਾਲਾ ਚਲਾਉਣ, ਬਹੁਤ ਲੰਬੀ ਲੈ ਗਿਆ ਬੈਕ।
ਪੂਰਾ ਵਧੀਆ ਮਸ਼ੀਨ ਜੀ। ਹੋ ਗਏ ਆਪਾਂ ਫ੍ਰੀ, ਹੱਥ ਧੋ ਕੇ ਹੋ ਗਏ ਫਰੈਸ਼ ਆ ਤੇ ਬਿਸਤਰੇ ਲਵਾ ਲਏ ਆਪਾਂ, ਬਿਸਤਰੇ ਲੱਗ ਗਏ ਆਪਣੇ। ਪੱਖਾ ਚੱਲਦਾ ਛੱਤ ਤੇ, ਛੱਤ ਵਾਲਾ ਪੱਖਾ ਚੱਲਦਾ ਤੇ ਮਸ਼ੀਨਾਂ ਸਾਹਮਣੇ ਖੜੀਆਂ ਆ। ਹੋ ਗਏ ਵਿਹਲੇ। ਚਲੋ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ ਸਵੇਰੇ ਨੈਕਸਟ ਵੀਡੀਓ ਦੇ ਵਿੱਚ। ਤੇ ਚੈਨਲ ਸਬਸਕ੍ਰਾਈਬ, ਲਾਈਕ ਬਾਈ, ਕਮੈਂਟ ਕਰਿਆ ਕਰੋ, ਪਤਾ ਲੱਗੇ ਵੀ ਵੀਡੀਓ ਕਿਸ ਤਰ੍ਹਾਂ ਦੀ ਬਣਦੀ ਆ। ਤੇ ਲਾਈਕ ਬਹੁਤ ਘੱਟ ਵਿਊ ਆਉਂਦੇ ਆ ਯਾਰ। ਸਾਰਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਵੀਡੀਓ ਦੇਖਣ ਵਾਸਤੇ।